ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ ਸਾਹਿਬ ਜੀਓ। ਰਾਗ ਧਨਾਸਰੀ ਮਹੱਲਾ ਪੰਜਵਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਹਾ ਹਾ ਪ੍ਰਭ ਰਾਖ ਲੇਹ, ਹਮ ਤੇ ਕਿਛੂ ਨ ਹੋਏ ਮੇਰੇ ਸੁਆਮੀ, ਕਰ ਕਿਰਪਾ ਆਪਣਾ ਨਾਮ ਦੇਹ। ਰਹਾਉ। ਸੁਆਮੀ ਅੱਧਾ ਵਾਵਾ ਪੜ੍ਹਨਾ, ਸੁਆਮੀ ਨਹੀਂ ਕਹਿਣਾ, ਸੁਆਮੀ। ਹਾ ਹਾ, ਇਹਨੂੰ ਇਕੱਠਾ ਹਾ ਹਾ ਨਹੀਂ ਕਹਿਣਾ, ਹਾ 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 ਹਾ। ਲੇਹੁ ਦੇਹੁ, ਔਂਕੜ ਪੜ੍ਹਨੀ ਹੈ, ਲੇਹੋ ਦੇਹੋ ਨਹੀਂ ਕਹਿਣਾ, ਲੇਹੋ ਦੇਹੋ। ਅਗਨ ਕੁਟੰਬ ਸਾਗਰ ਸੰਸਾਰ, ਭਰਮ ਮੋਹ ਅਗਿਆਨ ਅੰਧਾਰ। ਕੁਟੰਬ ਬੱਬਾ ਪੜ੍ਹਨਾ ਜੀ, ਕੁਟੰਬ ਨਹੀਂ ਕਹਿਣਾ, ਭੱਬਾ ਨਾ ਬਣੇ। ਭਰਮ ਮੋਹ ਦੋਵੇਂ ਸ਼ਬਦ ਵੱਖ ਵੱਖ ਬੋਲਣੇ, ਭਰਮ ਮੋਹੇ ਨਹੀਂ ਕਹਿਣਾ ਤੇ ਮੋਹੇ ਵੀ ਨਹੀਂ ਕਹਿਣਾ ਇਹਨੂੰ, ਹਾਹੇ ਨੂੰ ਸਿਹਾਰੀ ਆ, ਲਾਵਾਂ ਨਾ ਬਣੇ, ਮੋਹੇ। ਊਚ ਨੀਚ ਸੂਖ ਦੂਖ, ਧਰਾਪਸ ਨਾਹੀ ਤ੍ਰਿਸ਼ਨਾ ਭੂਖ। ਧਰਾਪਸ ਤ੍ਰਿਸ਼ਨਾ, ਧਾਰਪਸ ਜਾਂ ਤਿਰਸਨਾ ਨਹੀਂ ਕਹਿਣਾ, ਧਰਾਪਸ ਤ੍ਰਿਸ਼ਨਾ। ਮਨ ਬਾਸਨਾ ਰਾਚ ਬਿਖੈ ਬਿਆਦ, ਪੰਚ ਦੂਤ ਸੰਗ ਮਹਾ ਅਸਾਦ। ਜੀਅ ਜਹਾਨ ਪ੍ਰਾਨ ਧਨ ਤੇਰਾ, ਨਾਨਕ ਜਾਨ ਸਦਾ ਹਰ ਨੇਰਾ। ਧਨਾਸਰੀ ਮਹੱਲਾ ਪੰਜਵਾ। ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ। ਨਿਵਾਰ, ਨੰਨੇ ਨੂੰ ਸਿਹਾਰੀ, ਨਵਾਰ ਨਹੀਂ ਕਹਿਣਾ, ਨਿਵਾਰ। ਤਰਨ ਤਾਰਨ ਹਰ ਨਿਧ, ਦੂਖ ਨਾ ਸਕੈ ਵਿਆਪ। ਸਾਧੂ ਸੰਗ ਭਜਹੁ ਗੋਪਾਲ, ਆਨ ਸੰਜਮ ਕਿਛ ਨ ਸੂਝੈ, ਇਹ ਜਤਨ ਕਾਟ ਕਲ ਕਾਲ। ਰਹਾਉ। ਕਲ ਕਲ ਨਹੀਂ ਕਹਿਣਾ, ਕਾਲ ਪੋਲਾ। ਆਦ ਅੰਤ ਦਇਆਲ ਪੂਰਨ, ਤਿਸ ਬਿਨਾ ਨਹੀਂ ਕੋਏ। ਜਨਮ ਮਰਨ ਨਿਵਾਰ ਹਰ ਜਪ ਸਿਮਰ ਸੁਆਮੀ ਸੋਏ।
ਵੇਦ ਸਿਮਰਿਤ ਕਥੈ ਸਾਸਤ ਭਗਤ ਕਰਹਿ ਵਿਚਾਰ। ਸਿਮਰਿਤ, ਸਿਮਰਤ ਨਹੀਂ ਕਹਿਣਾ, ਸੱਸੇ ਟਿੱਪੀ ਸਿਮ, ਮੰਮੇ ਨੂੰ ਸਿਹਾਰੀ ਰਾਰੇ ਨੂੰ ਪੜ੍ਹਨੀ ਆ ਸਿਮਰਿਤ। ਸਾਸਤ, ਦੋਏ ਸੱਸੇ ਪੂਰੇ ਬੋਲਣੇ ਆ, ਸਾਸਤ ਨਹੀਂ ਕਹਿਣਾ, ਸਾਸਤ।
ਮੁਕਤ ਪਾਈਐ ਸਾਧ ਸੰਗਤ ਬਿਨਸ ਜਾਏ ਅੰਧਾਰ।
ਮੁਕਤ, ਕੱਕਾ ਪੂਰਾ ਤੱਤਾ ਵੀ ਪੂਰਾ, ਮੁਕਤ ਨਹੀਂ ਕਹਿਣਾ, ਮੁਕਤ, ਮੁਕਤ।
ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ। ਤਾਣ ਮਾਣ ਦੀਬਾਣ ਸਾਚਾ ਨਾਨਕ ਕੀ ਪ੍ਰਭ ਟੇਕ।
ਨਾਨਕ ਕੀ, ਦੋਵੇਂ ਸ਼ਬਦ ਵੱਖ ਵੱਖ, ਨਾਨਕ ਕੀ ਨਹੀਂ ਕਹਿਣਾ, ਨਾਨਕ ਕੱਕਾ ਪੂਰਾ ਪੜ੍ਹਨਾ ਹੈ ਜੀ।
ਧਨਾਸਰੀ ਮਹੱਲਾ ਪੰਜਵਾ। ਫਿਰਤ ਫਿਰਤ ਭੇਟੇ ਜਨ ਸਾਧੂ ਪੂਰੈ ਗੁਰ ਸਮਝਾਇਆ। ਆਨ ਸਗਲ ਬਿਧ ਕਾਮ ਨ ਆਵੈ ਹਰ ਹਰ ਨਾਮ ਧਿਆਇਆ। ਤਾਤੇ ਮੋਹਿ ਧਾਰੀ ਓਟ ਗੋਪਾਲ। ਸਰਨ ਪਰਿਓ ਪੂਰਨ ਪਰਮੇਸ਼ੁਰ ਬਿਨਸੇ ਸਗਲ ਜੰਜਾਲ। ਰਹਾਉ। ਸੁਰਗ ਮਿਰਤ ਪਇਆਲ ਭੂ ਮੰਡਲ ਸਗਲ ਵਿਆਪੇ ਮਾਏ।
ਪਿਆਲ, ਪੱਪਾ ਈੜੀ ਨੂੰ ਸਿਹਾਰੀ ਪੜ੍ਹਨੀ ਆ, ਪਿਆਲ, ਪੱਪੇ ਤੇ ਦੁਲਾਵਾਂ ਪਿਆਲ ਜਾਂ ਪੱਪੇ ਨੂੰ ਸਿਹਾਰੀ ਪਿਆਲ, ਇਉਂ ਨਹੀਂ ਕਹਿਣਾ, ਪਿਆਲ।
ਜੀ ਉਦਾਹਰਨ ਸਭ ਕੁਲ ਤਾਰਨ ਹਰ ਹਰ ਨਾਮ ਧਿਆਏ।
ਜੀ ਆੜਾ ਮੁਕਤਾ ਪੜ੍ਹਨਾ, ਜੀ ਜਾਂ ਜੀ ਨਹੀਂ ਕਹਿਣਾ, ਜੀ ਕੁੱਲ ਪੋਲਾ ਕਹਿਣਾ, ਜਿਹਨੂੰ ਕੁੱਲ ਨਹੀਂ ਕਹਿਣਾ, ਕੁੱਲ।
ਨਾਨਕ ਨਾਮ ਨਿਰੰਜਨ ਗਾਈਐ ਪਾਈਐ ਸਰਬ ਨਿਧਾਨਾ।
ਨਿਰੰਜਨ, ਨੰਨੇ ਨੂੰ ਸਿਹਾਰੀ ਤੇ ਜੱਜਾ ਪੂਰਾ, ਨਿਰੰਜਨ ਜਾਂ ਨਿਰੰਜਨ ਨਹੀਂ ਕਹਿਣਾ, ਨਿਰੰਜਨ।
ਕਰ ਕਿਰਪਾ ਜਿਸ ਦੇ ਸੁਆਮੀ ਬਿਰਲੇ ਕਾਹੂ ਜਾਣਾ।
ਦੇ, ਈੜੀ ਨੂੰ ਸਿਹਾਰੀ ਬੋਲਣੀ ਆ, ਦੇ ਜਾਂ ਦੇ ਨਹੀਂ ਕਹਿਣਾ, ਦੇ।
ਧਨਾਸਰੀ ਮਹੱਲਾ ਪੰਜਵਾ ਘਰ ਦੂਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਚੌਪਦੇ ਇਕੱਠਾ।
ਛੋੜ ਜਾਹੇ ਸੇ ਕਰਹਿ ਪਰਾਲ, ਕਾਮ ਨਾ ਆਵਹਿ ਸੇ ਜੰਜਾਲ। ਸੰਗ ਨਾ ਚਾਲਹਿ ਤਿਨ ਸਿਉ ਹੀਤ, ਜੋ ਬੈਰਾਈ ਸੇ ਮੀਤ।
ਐਸੇ ਭਰਮ ਭੁੱਲੇ ਸੰਸਾਰਾ, ਜਨਮ ਪਦਾਰਥ ਖੋਏ ਗਵਾਰਾ। ਰਹਾਉ। ਸਾਚ ਧਰਮ ਨਹੀਂ ਭਾਵੈ ਡੀਠਾ, ਝੂਠ ਧੂਹ ਸਿਉ ਰਚਿਓ ਮੀਠਾ। ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ।
ਵਿਸਰਿਆ ਵਾਵੇ ਅਧਕ, ਦਾਤਾਰਾ ਤੱਦੇ ਦਾ ਕੰਨਾ, ਦਤਾਰਾ ਨਹੀਂ ਕਹਿਣਾ, ਦਾਤਾਰਾ।
ਵਸਤ ਪਰਾਈ ਕਉ ਉਠ ਰੋਵੈ, ਕਰਮ ਧਰਮ ਸਗਲਾਈ ਖੋਵੈ।
ਉਠ ਰੋਵੈ, ਉਠ ਊੜੇ ਤੇ ਅਧਕ।
ਹੁਕਮ ਨਾ ਬੂਝੈ ਆਵਣ ਜਾਣੇ, ਪਾਪ ਕਰੈ ਤਾਂ ਪਛੁਤਾਣੇ।
ਬੂਝੈ, ਬੱਬੇ ਤੇ ਅਧਕ ਲਾਉਣੀ ਆ, ਕੱਸ ਕੇ ਪੜ੍ਹਨਾ ਜੀ, ਬੂਝੈ ਨਹੀਂ ਕਹਿਣਾ, ਬੂਝੈ।
ਜੋ ਤੁਧ ਭਾਵੈ ਸੋ ਪਰਵਾਣ, ਤੇਰੇ ਭਾਣੇ ਨੋ ਕੁਰਬਾਨ।
ਕੁਰਬਾਨ ਕੱਕੇ ਦੀ ਔਂਕੜ, ਕੁਰਬਾਨ ਨਹੀਂ, ਕੁਰਬਾਨ।
ਨਾਨਕ ਗਰੀਬ ਬੰਦਾ ਜਨ ਤੇਰਾ, ਰਾਖ ਲੈ ਸਾਹਿਬ ਪ੍ਰਭ ਮੇਰਾ। ਧਨਾਸਰੀ ਮਹੱਲਾ ਪੰਜਵਾ। ਮੋਹਿ ਮਸਕੀਨ ਪ੍ਰਭ ਨਾਮ ਆਧਾਰ, ਖਾਟਣ ਕਉ ਹਰ ਹਰ ਰੋਜਗਾਰ।
ਮੋਹਿ, ਮੋਹੇ ਨਹੀਂ ਕਹਿਣਾ।
ਸੰਚਣ ਕਉ ਹਰ ਏਕੋ ਨਾਮ, ਹਲਤ ਪਲਤ ਤਾ ਕੈ ਆਵੈ ਕਾਮ। ਨਾਮ ਰਤੇ ਪ੍ਰਭ ਰੰਗ ਅਪਾਰ, ਸਾਧ ਗਾਵਹਿ ਗੁਣ ਏਕ ਨਿਰੰਕਾਰ।
ਨਿਰੰਕਾਰ, ਨੰਨੇ ਨੂੰ ਸਿਹਾਰੀ, ਨਾਮ ਰਤੇ ਰਾਰੇ ਤੇ ਅਧਕ ਲਾਉਣੀ ਹੈ ਜੀ।
ਸਾਧ ਕੀ ਸੋਭਾ ਆਤਮ ਸਕੀਨੀ, ਸੰਤ ਵਡਾਈ ਹਰ ਜਸ ਚੀਨੀ।
ਵਡਾਈ ਡੱਡਾ ਪੂਰਾ ਵਡਾਈ ਨਹੀਂ ਕਹਿਣਾ, ਵਡਾਈ।
ਆਨੰਦ ਸੰਤਨ ਕੈ ਭਗਤ ਗੋਵਿੰਦ, ਸੂਖ ਸੰਤਨ ਕੈ ਬਿਨਸੀ ਚਿੰਦ। ਜਹ ਸਾਧ ਸੰਤਨ ਹੋਵਹਿ ਇਕੱਤਰ, ਤਹ ਹਰ ਜਸ ਗਾਵਹਿ ਨਾਦ ਕਵਿਤ।
ਇਕੱਤਰ ਕੱਕੇ ਤੇ ਅਧਕ, ਈੜੀ ਨੂੰ ਸਿਹਾਰੀ, ਇਕੱਤਰ ਵੀ ਨਹੀਂ ਕਹਿਣਾ ਤੇ ਇਕੱਤਰ ਵੀ ਨਹੀਂ ਕਹਿਣਾ, ਇਕੱਤਰ ਕਵਿਤ, ਇਹਨੂੰ ਕਵਿਤ ਨਹੀਂ ਕਹਿਣਾ, ਕਵਿਤ ਪੋਲਾ।
ਸਾਧ ਸਭਾ ਮਹਿ ਆਨੰਦ ਬਿਸਰਾਮ, ਉਨ ਸੰਗ ਸੋ ਪਾਏ ਜਿਸ ਮਸਤਕ ਕਰਾਮ।
ਮਸਤਕ ਕਰਾਮ ਦੋਵੇਂ ਸ਼ਬਦ ਵੱਖ-ਵੱਖ ਪੜ੍ਹਨੇ ਹਨ ਜੀ। ਮਸਤਕ ਕਰਾਮ ਨਹੀਂ ਕਹਿਣਾ, ਮਸਤਕ ਕਰਾਮ।
ਦੋਇ ਕਰ ਜੋੜ ਕਰੀ ਅਰਦਾਸ, ਚਰਨ ਪਖਾਰ ਕਹਾਂ ਗੁਣ ਤਾਸ।
ਦੋਏ ਕਰ, ਦੋਏ ਨਹੀਂ ਕਹਿਣਾ, ਦੋਏ।
ਪ੍ਰਭ ਦਇਆਲ ਕਿਰਪਾਲ ਹਜੂਰ, ਨਾਨਕ ਜੀਵੈ ਸੰਤਾਂ ਧੂਰ।
ਸੰਤਾਂ, ਸੰਤਾਂ ਦੀ ਧੂੜ ਨਾਲ, ਸੰਤਾ ਨਹੀਂ ਕਹਿਣਾ, ਸੰਤਾਂ।
ਧਨਾਸਰੀ ਮਹੱਲਾ ਪੰਜਵਾ। ਸੋ ਕਤ ਡਰੈ ਜੇ ਖਸਮ ਸਮਾਰੈ, ਡਰ ਡਰ ਪਚੇ ਮਨ ਮੁਖ ਵਿਚਾਰੇ ਰਹਾਉ।
ਵਿਚਾਰੇ ਵਾਵੇ ਤੇ ਲਾਵਾਂ, ਵਿਚਾਰੇ ਜਾਂ ਵਿਚਾਰੇ ਨਹੀਂ ਕਹਿਣਾ, ਵਿਚਾਰੇ।
ਸਿਰ ਉਪਰ ਮਾਤ ਪਿਤਾ ਗੁਰਦੇਵ, ਸਫਲ ਮੂਰਤ ਜਾ ਕੀ ਨਿਰਮਲ ਸੇਵ। ਏਕ ਨਿਰੰਜਨ ਜਾ ਕੀ ਰਾਸ, ਮਿਲ ਸਾਧ ਸੰਗਤ ਹੋਵਤ ਪਰਗਾਸ। ਜੀਅਨ ਕਾ ਦਾਤਾ ਪੂਰਨ ਸਭ ਠਾਏ, ਕੋਟ ਕਲੇਸ਼ ਮਿਟਹਿ ਹਰ ਨਾਏ। ਜਨਮ ਮਰਨ ਸਗਲਾ ਦੁਖ ਨਾਸੈ, ਗੁਰਮੁਖ ਜਾ ਕੈ ਮਨ ਤਨ ਬਾਸੈ। ਜਿਸਨੋ ਆਪ ਲਏ ਲੜ ਲਾਏ, ਦਰਗਹਿ ਮਿਲੈ ਤਿਸੈ ਹੀ ਜਾਏ। ਸੇਈ ਭਗਤ ਜੇ ਸਾਚੇ ਭਾਣੇ, ਜਮ ਕਾਲ ਤੇ ਭਏ ਨਿਕਾਣੇ।
ਜੇ, ਜੇ ਨਹੀਂ ਕਹਿਣਾ, ਨਿਕਾਣੇ ਨੰਨੇ ਨੂੰ ਸਿਹਾਰੀ, ਇਹਨੂੰ ਨਕਾਣੇ ਨਹੀਂ ਕਹਿਣਾ, ਨਿਕਾਣੇ।
ਸਾਚਾ ਸਾਹਿਬ ਸੱਚ ਦਰਬਾਰ, ਕੀਮਤ ਕੌਣ ਕਹੈ ਵਿਚਾਰ। ਘਟ ਘਟ ਅੰਤਰ ਸਗਲ ਆਧਾਰ, ਨਾਨਕ ਜਾਚੈ ਸੰਤ ਰੇਣਾਰ।
ਘਟ ਘਟ ਪੋਲਾ ਕਹਿਣਾ ਜੀ, ਘੱਟ ਨਹੀਂ ਕਹਿਣਾ, ਘਟ ਘਟ।